ਹੜ੍ਹਾਂ ਦੀ ਸਥਿਤੀ ਨੇ ਪੂਰੇ ਪੰਜਾਬ ਨੂੰ ਨਾਜ਼ੁਕ ਕਰ ਦਿੱਤਾ ਹੈ ਤੇ ਉੱਥੇ ਹੀ ਦੱਸਦੀ ਹੈ ਕਿ ਲਗਾਤਾਰ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਹੋ ਚੁੱਕੀਆਂ ਨੇ ਤੇ ਉੱਥੇ ਹੁਣ ਮੰਤਰੀ ਤੇ ਆਲੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੜ੍ਹਾਂ ਦੇ ਵਿੱਚ ਜੋ ਪੀੜਤ ਨੇ ਉਹਨਾਂ ਦੀ ਮਦਦ ਦੇ ਲਈ ਅੱਕੇ ਆਏ ਆ ਤੇ ਹੁਣ ਨਵੇਂ ਅਕਾਲੀ ਦਲ ਦੇ ਵੱਲੋਂ ਕਿਹਾ ਹੈ ਕਿ ਜੇਕਰ ਕਿਸੇ ਨੂੰ ਵੀ ਮਦਦ ਦੀ ਲੋੜ ਹੈ ਤਾਂ ਉਹ ਸਾਡੇ ਨਾਲ ਸੰਪਰਕ ਜਿਹੜਾ ਕਿ ਜ਼ਰੂਰ ਕਰ ਸਕਦਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬੀਆਂ ਨੂੰ ਇੱਕ ਅਪੀਲ ਜਿਹੜੀ ਕੀ ਕਰ ਦਿੱਤੀ ਗਈ ਹੈ ਤੇ ਮੰਨਪ੍ਰੇਤਿਆਲੀ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਵੀ ਜਿਹੜਾ ਕਿ ਕੁਝ ਸਵਾਲ ਤੱਕ ਚੱਕ ਲਏ ਗਏ ਨੇ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਣੇ ਪੰਜਾਬ ਦੇ ਅੰਦਰ ਜੋ ਹਣ ਬੜੇ ਜਿਹੇ ਹਾਲਾਤ ਬਣੇ ਹੋਏ ਜੀ ਭਾਰੀ ਪ੍ਰਸਾਦ ਜਿਹੜੀ ਪੰਜਾਬ ਦੇ ਵਿੱਚ ਤੇ ਹਿਮਾਚਲ ਪ੍ਰਦੇਸ਼ ਤੇ ਹੋਰ ਜਿਹੜੇ ਪਹਾੜੀ ਜਿਹੜੇ ਸੁੰਦਿਆਂ ਦੇ ਵਿੱਚ ਹੋਈ ਜਾਂ ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਅਤੇ ਕਈ ਜਗ੍ਹਾ ਬੰਨ ਰੋਟਣ ਦੇ ਨਾਲ ਜਿਹੜਾ ਪਾਣੀ ਕਿਰਾ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਦਿੱਕਤ ਆਈ ਆ। ਸੋ ਇਸ ਇਹ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਹ ਫੜੀਏ ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਨੇ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਹ ਫੜਨੀ ਹੈ। ਹਰ ਇੱਕ ਦੀ ਮਦਦ ਕਰਨੀ ਕਿਉਂਕਿ ਦੁਨੀਆਂ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਪਤ ਆਉਂਦੀ ਆ ਤਾਂ ਸੇਕੋਂ ਪੰਜਾਬੀ ਉੱਥੇ ਜਾ ਕੇ ਵੀ ਸਾਡੀਆਂ ਸਸਤਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ ਲੇਕਿਨ ਅੱਜ ਤੱਕ ਪੰਜਾਬ ਦੇ ਵਿੱਚ ਇਹ ਜਿਹੜੀ ਵੱਡੀ ਆਫਤ ਪਈ ਆ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ ਸੋ ਮਦਦ ਕਿਸ਼ ਤਰ੍ਹਾਂ ਕਰਨੀ ਆ ਤੇ ਉੱਥੇ ਕੀ ਲੋੜ ਹੈਗੀ ਆ ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰਨ ਲੱਗਿਆ ਤੋ ਇੱਕ ਤਾਂ 98093 100 300 ਤੇ ਦੂਸਰਾ 9914712122 ਤੁਸੀਂ ਇਹਨਾਂ ਦੋਨੋਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ ਚਾਹੇ ਕੋਈ ਮਦਦ ਕਰਨੀ ਚਾਹੁੰਦਾ ਤਾਂ ਇਹਨਾਂ ਨੰਬਰਾਂ ਤੋਂ ਅਨੁਸਾਰੀ ਜਾਣਕਾਰੀ ਮਿਲੂਗੀ ਕਿਉਂਕਿ ਜਿੱਥੇ-ਜਿੱਥੇ ਇਹ ਹੜਾਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀਆਂ ਬੈਠੀਆਂ ਨੇ ਤੇ ਉੱਥੇ ਕੁਈ ਸਦਵੀ ਸੁਮਗ ਉਸਮਾਨ ਲੈ ਕੇ ਜਾਣਾ ਚਾਹੁੰਦਾ ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ ਸੋ ਜੇ ਅੱਜ ਜਿਹੜੀ ਲੋਡ ਰਹੀ ਹੈ ਉਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ੋਰ ਦੀ ਲੋਡ ਆ ਅੱਜ ਉਥੇ ਹੈਗੀ ਚਾਹ ਪਤੀ ਦੀ ਲੋਡ ਹੈਗੀ ਆ ਖੰਡ ਦੀ ਲੋਡ ਆ ਸੁੱਕੇ ਦੁੱਧ ਦੀ ਲੋਡ ਆ ਆਟਾ ਧਾਲ ਦੀ ਲੋਡ ਹੈਗੀ ਆ ਸੋ ਇਹ ਜਿਹੜੀਆਂ ਅੱਜ ਲੋਡਾਂ ਨੇ ਲੋਕਾਂ ਦੇ ਨਾਲ ਪਸ਼ੂਆਂ ਦੇ ਚਾਰੇ ਤੇ ਤੋਂ ਦੀ ਲੋਡ ਹੈਗੀ ਆ ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ ਪਾਣੀ ਕਿ ਤੁੰ ਚਲ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿਦੋਂ ਬੰਨ ਟੁੱਟੇ ਬੰਨ ਵੀ ਬੰਨਲੇ ਪੈਣੇ ਆ ਉਹਦੇ ਦੀ ਡੀਜ਼ਲ ਦੀ ਰੋਡ ਪੈਣੀ ਆਉਣੇ ਦਿਨਾਂ ਦੇ ਵਿੱਚ ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਬੜਾ ਵੱਧ ਜਣੋ ਉਹ ਜਿਹੜੇ ਸਪਰੇਅ ਦੀ ਆਉਣੇ ਸਮਝ ਲੋੜ ਪੈਣੀ ਆ ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਮਾਰੀ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਆਉਣੇ ਸਮੇਂ ਦੇ ਸੋ ਕਹਿੰਨ ਦਾ ਭਾਵ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੇ ਤੋਂ ਅਨੁਸਾਰ ਹੀ ਅਸੀਂ ਜਿਹੜੀ ਗਾਈਡੈਂਸ ਦਵਾਂਗੇ ਕਾਸਟੋਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਐਨਆਰਆਈ ਬਿਠੇ ਨੇ ਉਹਨਾਂ ਦਾ ਮਿਲਿਸ਼ਨਾ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ ਸੋ ਹੁਣ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਚਾਹੇ ਤੁਸੀਂ ਬਾਹਰ ਬੈਠੇ ਹੋ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਬੈਠੇ ਹੋ ਦੇਸ਼ ਕਿਤੇ ਬੈਠੇ ਹੋ ਔਰ ਸਾਡੇ ਕਾਸਟੋਰ ਤੇ ਹਲਕੇ-ਲਾਖੇ ਦੇ ਬੜੇ ਫੋਨ ਆ ਰਹੇ ਨੇ ਸੋ ਕਿਤੇ ਸਾਨੂੰ ਜਿਵੇਂ ਸ਼ਰਤਾਂ ਕਿਤੇ ਚੋ ਰਹੀਆਂ ਨੇ ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ ਸੋ ਉਹ ਵੀ ਅੱਜ ਵੀ ਕਾਫੀ ਮੀਂਹ ਪਿਆ ਹੋਣ ਦੇ ਨਾਲ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੀ ਪ੍ਰਸਤਾਵ ਦਿੱਤੀ ਗਈ ਆ ਸੋ ਇਸ ਲਈ ਆਪਾਂ ਸਾਰੇ ਹੀ ਇਸ ਸਮੇਂ ਦੇ ਵਿੱਚ ਅਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਗੜਬੜਤਾ ਪਈ ਆ ਤਾਂ ਸਾਰੇ ਅਸੀਂ ਅਸੀਂ ਉਹ ਲੋਕਾਂ ਦੀ ਜਿਸ ਕੰਮਾਂ ਵੀ ਹੋ ਸਕਦਾ ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਜੁਕੇ ਦਾ ਦਿੱਤੀ ਜਾਂਦੀ ਹੈ ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਨਾ ਲੋਕਾਂ ਨੂੰ ਕਰਦੀ ਸੋ ਜੋ ਵੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ ਇਹਨਾਂ ਦੋਨੋਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤਾਂ ਆਪ ਵੀ ਅਸੀਂ ਉੱਤੇ ਜਾ ਕੇ ਜਿਸ ਜਿਸ ਤਰ੍ਹਾਂ ਦੀ ਲੋੜ ਹੋਊਗੀ ਹਰ ਤਰ੍ਹਾਂ ਦੀ ਮਦਦ ਲੋਕਾਂ ਦੀ